ਸਾਰਿਆਂ ਨੂੰ ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ।
ਕਿੰਨੇ ਦੀ ਬੋਲ ਦੱਸ ਦੱਸ
ਕਿੰਨੇ ਦੀ ਆ ਬੋਲ ਯਾਰ?
ਆਪਾਂ ਪਹੁੰਚੇ ਜੀ ਅੱਜ ਬੱਕਰੇ ਤੇ ਬੱਕਰੀਆਂ ਦੀ ਮੰਡੀ ਤੇ ਧਨੌਲੇ, ਜ਼ਿਲ੍ਹਾ ਬਰਨਾਲਾ ਜੀ।
ਮੇਮਣੇ ਕਿੰਨੇ ਆ?
ਮੇਮਣੇ ਦਸ ਨੇ।
ਹੈਂ?
ਇਹ ਮੰਡੀ ਜੀ ਸੰਨਾ ਰੋਡ ਤੇ ਲੱਗਦੀ ਆ ਹਰ ਬੁੱਧਵਾਰ ਨੂੰ ਜੀ।
ਉਹ ਦੱਸ, ਮੈਂ ਹੁਣ ਤੈਨੂੰ ਝੂਠ ਬੋਲਿਆ?
ਅੱਜ ਤਰੀਕ ਹੈਗੀ ਆ ਜੀ ਬਾਈ, ਪਹਿਲਾ ਮਹੀਨਾ ਦੋ ਹਜ਼ਾਰ ਪੱਚੀ ਆ ਜੀ।
ਉਹ ਨਾਲ ਕੀ ਬੱਚੇ ਬੁੱਚੇ ਹੈਗੇ, ਕੱਲੀ ਐ?
ਵੀਡੀਓ ਨਾਲ ਬਣੇ ਰਹੋ ਜੀ,
ਬੱਚਾ ਲਾ ਲਿਆ ਕਹੀਦਾ ਇਹਨੂੰ ਦੱਸ।
ਲਾ ਲਿਆ ਓਏ,
ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਕਰ ਲਾ। ਛੜੀ ਐ।
ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ, ਬਣਾ ਕੇ ਨੈੱਟ ਤੇ ਪਵਾਉਣੀ ਹੈ, ਫਿਰ ਆਪਣਾ ਫੋਨ ਨੰਬਰ ਹੈ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਨਾ ਜੀ। ਆ ਜਾਓ ਜੀ, ਤੁਹਾਨੂੰ ਦਿਖਾਈਏ ਮੰਡੀ, ਵਧੀਆ ਵਧੀਆ ਬੱਕਰੀਆਂ, ਵਧੀਆ ਬਰੀਡਰ ਦੇ ਬੱਕਰੇ।
ਕਿੰਨੇ? ਦੋ ਦੋ ਹਜ਼ਾਰ ਦੀ,
ਆਹ ਤਿੰਨ,
ਤਿੰਨ ਹਜ਼ਾਰ ਦੀ?
ਆ ਜਾਓ ਬਾਈ ਜੀ, ਵਿੱਚ ਹੀ ਬਰਬਰੀ ਸਾਰਾ ਕੁਛ।
ਆਹ ਤਿੰਨ।
ਅੱਛਾ, ਪੰਜ
ਵੀਡੀਓ ਨੂੰ ਕਰ ਦਿਓ ਬਾਈ ਸ਼ੇਅਰ। ਆ ਜਾਓ ਬਾਈ ਫਿਰ ਮੰਡੀ ਦੇ ਵਿੱਚ ਦੇਖੋ ਵੀਡੀਓ।
ਬਸ ਸੇਵਾ ਬਸ। ਬੱਕਰੀ ਚੰਗੀ ਹੈ, ਚੰਗੀ ਹੈ ਬੱਕਰੀ। ਉਹ ਸੂਈ ਹੈ?
ਕੋਈ ਵੀ ਆਈ। ਹਾਂ, ਇੱਕ ਮੇਮਣਾ ਆ ਬੈਠਾ ਆਹ ਦੇ ਪੱਟ ਹੈ।
ਕਿੰਨੇ ਬੱਚੇ ਆ? ਇਹ ਇਹਦਾ ਮੁੱਲ, ਇਹਦਾ ਮੁੱਲ ਕਿੰਨਾ?
ਇਹਦਾ ਪੈਂਤੀ ਹਜ਼ਾਰ ਆਈ।
ਅੱਛਾ, ਕਿਹੜਾ? ਹਾਂ,
ਲਾਈ ਜਾਣਗੇ ਫਿਰ ਇਹਨੂੰ ਲਾਉਣਗੇ, ਮੈਂ ਥੋੜਾ ਲਾਉਂਗਾ।
ਨਹੀਂ ਪੁੱਗਦੇ,
ਮੈਂ ਤਾਂ ਪੁੱਛਿਆ ਵੀ ਨਹੀਂ ਕਿਸੇ ਕਿਸੇ ਨੂੰ।
ਨਹੀਂ ਪੁੱਗਦੇ।
ਪੁੱਗਦੀਆਂ ਕਿੰਨੇ ਦੀਆਂ ਫਿਰ ਹੁਣ? ਹਾਂ ਨਾ,
ਕਿਹੜੀਆਂ ਨੇ?
ਆਹ ਤਿੰਨੇ ਬੱਕਰੀਆਂ ਬਾਈ, ਚਾਰ ਬੱਚੀਆਂ ਇਹਨਾਂ ਮਗਰ ਗੱਡੀ 'ਚ।
ਆਹ ਤਿੰਨੇ ਆ ਜੀ, ਆਹ ਤਿੰਨੇ ਆ ਮੈਂ। ਹੋਰ ਮਾ ਜੀ? ਹਾਂ, ਬੋਲ ਬੋਲ ਬੋਲੋ।
ਠੀਕ ਹੈ।
ਕੱਲਾ ਮੁੱਲ ਮੰਗਣ ਨਾ ਸਿੱਖ, ਇਹ ਵੇਚਣ ਵੀ ਸਿੱਖ, ਰਾਹ ਵੀ ਪਾਉਣ ਸਿੱਖ।
ਹੂੰ
ਵੀ ਆਹ ਮੇਰਾ ਮੁੱਲ ਆ ਵੀਰੇ, ਮੈਂ ਇਦੋਂ ਘੱਟ ਦੇਣੀਆਂ ਨਹੀਂ।
ਦੰਦ ਚੜੀਆਂ ਹੋਈਆਂ ਨੇ ਮੈਂ ਸਾਰੇ
ਦੋ ਹਜ਼ਾਰ ਰੁਪਇਆ ਘੱਟ ਦੇ ਦੇ, ਚੱਲ ਜੀ ਸੱਠ ਤੋਂ।
ਕਿੰਨੇ ਤੋਂ? ਸੱਠ ਮੁੱਲ ਆ, ਦੋ ਹਜ਼ਾਰ ਘੱਟ ਦੇ
ਉਹ ਅੱਖਾਂ ਖੁੱਲ ਗਈਆਂ ਉਧਰੋਂ ਦੀਆਂ ਨਹੀਂ ਦੀਆਂ।
ਹੋਰ ਦੱਸ,
ਜਿਹਨੇ ਕਹਤਾ ਵੀ ਇੰਨੇ ਦੇ, ਫਿਰ ਤੁਸੀਂ ਉਹਨੇ ਵੀ ਨਹੀਂ ਦੇਣੇ।
ਨਾ ਦੇਵਾਂਗੇ।
ਉਹ ਤਾਂ ਇਹ ਕਰਨਾ ਹੀ ਪੈਂਦਾ, ਇਹ ਤਾਂ ਜਾਬਤਾ ਦਾ।
ਨਹੀਂ ਦੇਵਾਂਗੇ ਨਹੀਂ ਜੀ। ਪਹਿਲਾਂ ਵੀ ਆ ਬੱਕਰੇ ਦਾ ਕਰਕੇ ਤੇ ਉੱਨੀ ਮੁੱਲ ਆ, ਸਾਢੇ ਸਤਾਰਾਂ ਹੀ ਦੇਣਾ,
ਇਹ ਸਾਢੇ ਬਾਰਾਂ ਲਾ ਕੇ ਚਲਾ ਗਿਆ ਨਹੀਂ ਮੈਂ ਹੁਣ ਤੇਰੀ ਤੂੰ ਲਾ ਕੇ ਚਲਾ ਗਿਆ, ਮੈਂ ਤੇਰਾਂ ਹਜ਼ਾਰ ਫਿਰ ਵੀ ਕਹਤਾ ਤੁਹਾਡੇ ਪਿੱਛੋਂ ਇਹਨੂੰ ਆਪਦਾ।
ਸਾਢੇ ਬਾਰਾਂ ਲਾਤਾ। ਲੈ ਦੱਸ ਫੇਰ
ਦੱਸੋ ਛੱਡੋ ਖੜਾ, ਮੈਨੂੰ ਇਹਨੇ ਆਪ ਦੱਸਿਆ, ਝੂਠ ਨਹੀਂ ਬੋਲਿਆ, ਕਹਿੰਦਾ ਸਾਢੇ ਬਾਰਾਂ ਲਾ ਕੇ ਮੈਂ ਸਾਢੇ ਸਤਾਰਾਂ,
ਸਾਢੇ ਬਾਰਾਂ ਮੈਂ ਲਾਇਓ, ਖੜੇ ਆ ਖਾਨ ਸਾਹਿਬ ਖੜੇ ਆ
ਨਹੀਂ, ਫਿਰ
ਮੈਂ ਤੇਰਾਂ ਹਜ਼ਾਰ ਰੁਪਇਆ
ਪਿੱਛੇ।
ਇਹਨੇ ਇਹਨੇ ਕਿਹੜਾ ਝੂਠ ਬੋਲਦਾ ਵਿਚਾਰੇ ਨੇ?
ਹੁਣ ਵੀ ਲੈਣਾ ਬਾਈ, ਮੈਂ ਤੇਰਾਂ ਹਜ਼ਾਰ ਦਾ
ਹਾਂ
ਇਹਨੇ ਵੀ ਸਹੀ ਦੱਸਿਆ।
ਇਹ ਆਪਾਂ ਆਪਾਂ ਮੁੱਲ ਤੇਰਾਂ ਹਜ਼ਾਰ ਦਾ ਲੈਣੇ ਆ।
ਦੱਸ, ਨਾਲ ਦੇ ਨਾਲ ਬੱਕਰਾ ਹੀ ਵੇਚ ਦੂੰ, ਤਿੰਨੇ ਬੱਕਰੀਆਂ ਵੇਚ ਲੈ ਕਿ ਨਹੀਂ ਵੇਚਦਾ?
ਹਾਂ
ਤੁਸੀਂ ਲਾਓ ਫਿਰ, ਲਾਓ
ਮੈਨੂੰ ਇੱਕ ਵਾਰੀ ਮਾੜਾ ਜਿਹਾ ਰਾਹ ਜਿਹਾ ਬਣਾ ਦੇ, ਮੈਨੂੰ ਪ- ਪ- ਤੁ- ਤੁਰਨਾ ਸੌਖਾ ਹੋ ਜਾਊਗਾ।
ਦੇਖ ਬਾਈ, ਕੈਮਰਾ ਜਾਂਦਾ ਹੁਣ ਇੱਥੇ ਲੁੱਕ ਲਵੇੜਾ ਹੈ ਹੀ ਨਹੀਂ ਕੋਈ।
ਬਸ
ਬਸ ਕਿਉਂ ਜੀ,
ਰਾਹ ਜਿਹਾ ਬਣਾ ਦੇ ਨਾ, ਤੁਰਨਾ ਸੌਖਾ ਹੋ ਜਾਂਦਾ ਮੰਜ਼ਿਲ ਤੇ।
ਨਾ ਇੰਨੇ ਦੇ ਪਸ਼ੂ ਹੈ ਨਹੀਂ ਹੁਣ, ਇੰਨੇ ਦੇ ਹੈ ਨਹੀਂ ਪਸ਼ੂ ਨਹੀਂ।
ਹੈ ਨਹੀਂ ਹੈਗੇ, ਕਿਸੇ ਨੂੰ ਪੁੱਛ ਲੈ, ਨਹੀਂ ਹੈਗੇ ਇਹਨਾਂ ਦੇ। ਬੋਲ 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 ਬੋਲ।
ਚਾਰਾਂ ਦੀ ਨਿਮੇੜ ਦੋ ਵਿੱਚ ਹੀ ਬੱਕਰਾ।
ਤਿੰਨ ਨੇ ਬੱਕਰੀਆਂ ਨੇ, ਮੈਂ
ਮੈਂ ਤਾਂ ਸਾਰੇ ਹੀ ਕਿਹਾ, ਮੈਂ ਤਾਂ ਆਪਾਂ ਛੇਆਂ ਦਾ ਹੀ ਕਿਹਾ।
ਨਹੀਂ, ਬੱਕਰੀਆਂ ਤਿੰਨ ਆ, ਬੱਕਰਾ ਉਹ ਲੈਂਦੇ ਹੈਗੇ ਅੱਡ ਹੈਗੇ ਲੈਣ ਵਾਲੇ, ਚਾਰ ਮੇਮਣੇ।
ਮੇਮਣੇ ਆ ਚਾਰ ਇਹਨਾਂ ਮਗਰ, ਚਾਰ ਮੇਮਣੇ।
ਲੈ ਫੜ ਯਾਰ, ਹੱਥ ਪਹਿਲਾਂ ਖੋਲ ਲੈ ਕੰਜਰ ਦੇ, ਵੇਚਣ ਵਾਲੇ ਪਾਸੇ ਵੀ ਆ ਜਾ। ਬੋਲ ਕਿੰਨੇ ਦੀਆਂ ਦਿੰਦਾ ਹੁਣ? ਇੱਕੋ ਹੀ ਗੱਲ ਕਹਿ ਦੇ
ਪਤਾ ਕੀ, ਜਿੱਥੇ ਮੰਗ ਕੇ ਖੜਾ ਖੜਾ ਰਿਹਾ ਉਹਦਾ ਕੋਈ ਚੱਕਰ ਨਹੀਂ, ਅਸੀਂ ਪਰੇ ਹੋ ਜਾਣੇ ਆ।
ਬਸ। ਉਹ ਤੇਰਾ ਧਾਰਾ ਮੰਗੀ ਜਾ ਵੀਰੇ, ਸੌਦਾ ਨਹੀਂ
ਜੇ ਸੌਦਾ
ਇੱਕੋ ਹੀ ਦੱਸਾਂ, ਪਚਵੰਜਾ ਹਜ਼ਾਰ ਦੀਆਂ ਲੈ।
ਬਣਨਾ। ਹਾਂ, ਹੁਣ ਮੈਂ ਦੱਸਾਂ ਉਹਨੂੰ, ਮੈਂ ਤਾਂ ਕਿਸੇ ਨੂੰ ਪੁੱਛਿਆ ਵੀ ਨਹੀਂ।
ਹਾਂ, ਹੁਣ ਤੂੰ ਤਾਂ ਕੀ ਦੱਸੇਂਗਾ ਹੁਣ?
ਆ ਫੜ, ਮੈਂ ਹੀ ਦੱਸੂਗਾ।
ਹੂੰ ਨਹੀਂ ਬਈ, ਨਹੀਂ
ਪੰਤਾਲੀ ਹਜ਼ਾਰ ਦੀਆਂ ਦੇ ਤਿੰਨੇ। ਤਿੰਨੇ ਹੀ ਆ ਖੜੀਆਂ, ਤਿੰਨੇ ਹੀ ਆ ਖੜੀਆਂ, ਇੱਕ
ਨਹੀਂ ਪੁੱਗਦੇ।
ਅੱਛਾ ਨਿੰਮੇ ਨੇ ਮੈਨੇ ਕਹਿਣਾ ਨਹੀਂ, ਨਿੰਮੇ ਨੇ ਕਹਿ ਦੀ ਛੋਟੀ ਜੀ ਵਿੱਚ
ਦੋ ਤਿੰਨ।
ਕਿਉਂ ਮੈਂ ਦਸੀ ਘੱਟ ਲਾਇਆ ਮੁੱਲ ਹੁਣ?
ਯਾਰ ਪਤਾ ਕੀ ਗੱਲ, ਬੜਾ ਛੋਟਾ ਵਿੱਚ ਹੀ ਹੁੰਦਾ, ਦੜੇ ਦੇ ਹੁੰਦਾ ਹੁੰਦਾ।
ਫਰਕ ਤਾਂ ਕੋਈ ਹੈ ਨਹੀਂ।
ਠੀਕ ਹੈ ਕਾਲੇ, ਮੰਨ ਗੱਲ ਨੂੰ।
ਆਹੀ ਨਹੀਂ ਜੀ, ਆਹੀ ਉਹ ਤਾਂ ਫੰਡਰ ਆ।
ਨਹੀਂ ਜੀ, ਘਾਟਾ ਪੈਂਦਾ, ਉਹਦਾ ਕੀ ਫਾਇਦਾ।
ਹਾਂ, ਵਾਧਾ ਕਿਵੇਂ ਹੁੰਦਾ?
ਵਾਧਾ ਤੁਸੀਂ ਵਧਾਓਗੇ ਫਿਰ ਵਾਧਾ ਹੋ ਜੂ।
ਹੋਰ ਹਜ਼ਾਰ ਲੈ ਲੈ ਚੱਕ।
ਹਾਂ, ਨਹੀਂ ਦਿੰਦੇ।
ਤੂੰ ਛੇ ਊਈਆਂ ਚੜਾਈ ਜਾਂਦਾ।
ਉਰੇ ਫੜਾ।
ਉਹ ਸਾਲਾ ਜਾ ਜਾ, ਅੱਠ ਹਜ਼ਾਰ ਦੀ ਦਸ ਹਜ਼ਾਰ ਦੀ ਛਾਲ ਮਾਰ ਗਿਆ ਮੇਰੇ ਕਹਿਣ ਤੋਂ।
ਕੀ ਹੋ ਗਿਆ? ਉਰੇ ਫੜਾ। ਕੋਈ ਨਹੀਂ, ਛਾਲ ਮਾਰ ਗਿਆ ਸੌਦੇ 'ਚ।
ਉਹ ਵੀ ਘਟਾਊਗਾ ਉਹਨਾਂ ਨੂੰ।
ਤੇਰੀ ਦੁਕਾਨਦਾਰੀ ਹੈ, ਦੁਕਾਨ 'ਚ ਸੌਦਾ ਰੱਖੇਗਾ ਤਾਂ ਫੇਰ ਗਾਹਕ ਆਊ ਤੇਰੇ ਕੋਲੇ ਗਾਹਾਂ।
ਉਹ ਪਤਾ ਚਾਚਾ, ਪਤਾ ਪੁੱਗ ਦਾ ਲੈਣਾ ਚਾਚਾ, ਹਾਂ ਪੁੱਗ ਦਾ ਲੈਣਾ। ਮੈਂ ਮੰਨਦਾ ਤੇਰੀ ਗੱਲ ਦਾ, ਪਤਾ ਕੀ ਗੱਲ ਹੈ, ਪੁੱਗ, ਹਾਂ ਪੁੱਗ ਦਾ ਲੈਣਾ ਚਾਚਾ।
ਕਿਉਂ ਜੀ?
ਪਤਾ ਕੀ ਗੱਲ, ਆਪਾਂ ਨੇ ਮਗਰੋਂ ਵੇਚਣੀ ਆ, ਆਪਾਂ ਨੇ ਕਿਤੇ ਘਰੇ ਲੈ ਕੇ ਜਾਣੀ।
ਦਾ ਦੱਸੋ ਮੁੰਡਾ, ਦੱਸ ਇੱਕੋ ਹੀ ਕਹਦੇ। ਹਾਂ ਨਾ, ਮੈਂ ਤਾਂ ਉਹਨੂੰ ਪੁੱਛਿਆ ਵੀ ਨਹੀਂ ਹੈ।
ਪਚਵੰਜਾ ਹੁਣ ਪੈ।
ਮੈਂ ਪੰਜਾਹ ਦੀ
ਉਹ ਯਾਰ ਉਹਨੂੰ ਛੱਡ ਇਹਨਾਂ ਗੱਲਾਂ ਨੂੰ, ਤੂੰ ਤਾਂ ਸਹੁੰ ਪਾ ਕੇ ਖੜ ਜਾਂਦਾ ਹੈ। ਥੋੜ੍ਹਾ ਸੌਦੇ ਬਣਦੇ ਹੁੰਦੇ ਹੈਗੇ।
ਤੇਰੇ ਸਾਹਮਣੇ ਹੱਥ ਲਾਈ ਮਾੜਾ, ਥੱਲੇ ਥੱਲੇ ਹੱਥ,
ਜੇ ਤੂੰ ਵੇਚਣਾ ਹੈ ਯਾਰ, ਅਕਸਰ
ਦੇਖੋ ਦੇਖੋ, ਸਮਾਰ ਕੇ ਖੋਲ ਕੇ ਦੇਖ ਲਓ ਝੋਲੇ ਯਾਰ।
ਥੱਲੇ ਹੱਥ ਲਾਈ ਮਾੜਾ ਜਿਹਾ, ਤੈਨੂੰ ਦੱਸੂ ਦੱਸੂ ਤੈਨੂੰ। ਕਿਉਂ ਜੀ, ਕੀ ਹੈ
ਉਹਨੇ ਵੇਚਣੇ ਹੈਗਾ ਕਿ ਅੱਗੇ ਇਹਨੂੰ ਕੋਈ ਪੜਨ ਨਹੀਂ ਲਾਉਣੀ ਵੀ ਜਾ ਕੇ ਤੇ ਦੂਨ ਆ ਕਰ ਲੈ ਵੀਰੇ, ਬੰਦ ਕਰ ਲਾ ਮਾੜਾ। ਦੂਨ ਪਬਲਿਕ ਸਕੂਲ ਚ ਨਹੀਂ ਲਾਉਣੀਆਂ ਨੇ, ਜਾ ਕੇ ਵੇਚਣੀਆਂ ਦੋ ਰੋਟੀਆਂ ਵਾਸਤੇ। ਅਗਲੇ ਨੂੰ ਵੀ ਰੋਟੀ ਛੱਡ।
ਇਹਦੇ ਰਾਮਪੁਰੇ ਸਕੂਲ ਇਹ।
ਉਹ ਉਹ ਹੈ D D A V school, Dangar public school.
ਹੂੰ, ਜਿੱਥੇ ਪੜਾਉਂਦੇ ਆ
ਚੱਲ ਦੱਸ,
ਹੁਣ
ਨਾਲੇ ਉੱਥੇ ਆਪਾਂ ਨੇ ਵੇਚਣੀਆਂ ਨੇ ਬਸ, ਬਸ ਉੱਥੇ ਆਪਾਂ ਨੇ ਵੇਚਣੀਆਂ ਨੇ, ਰਹਿਣ ਦੇ।
ਇਹ ਮਸਾਂ ਵੇਚੂਗਾ, ਚੱਕਰ ਆ ਹੈਗਾ। ਅਲਟੇ ਪਲਟੇ ਹੈਗੇ ਦੋ ਰੋਟੀਆਂ ਦੇ।
ਨਹੀਂ ਕੋਈ ਕੋਈ ਗੱਲ ਕੋਈ ਦਿੱਤਾ ਤਾਂ ਉਹਦੇ ਹੱਥ 'ਚੋਂ ਦਿੱਤਾ ਲੈ।
ਕੀ ਹੋ ਗਿਆ? ਤੱਤਾ ਹੈ ਬੜਾ। ਹੋਰ ਲੈ ਗੱਲ ਦੱਸ ਦੇ।
ਮੇਰੇ
ਤੈਨੂੰ ਇੱਕੋ ਹੀ ਨੂੰ ਨਾ
ਇਹ ਇਹਨੂੰ ਰੋਟੀ ਛੱਡ ਦੇ
ਯਾਰ ਪੰਜਾਹ ਦੀ
ਤੂੰ।
ਇਹਨੂੰ
ਰੋਟੀ ਛੱਡ ਦੇ ਲੈ
ਝਾਕ ਕਰ
ਨਹੀਂ ਨਹੀਂ,
ਰੋਟੀ ਛੱਡ ਦੇ, ਇਹ ਇਹ
ਬਸ, ਸਾਰੀ ਗੱਲ
ਕੋਈ ਪੰਜਾਹ ਨਹੀਂ ਨਿੰਮੇ, ਖੜ ਜਾ ਇੱਕ ਮਿੰਟ।
ਇਹਨੂੰ ਰੋਟੀ ਛੱਡ ਦੇ।
ਮੈਨੂੰ। ਪੰਜ
ਹਾਂ
ਤੂੰ ਐ ਕਰ, ਤੂੰ
ਪੰਜ ਸੌ ਛੱਡ ਦੇ, ਪੰਜ ਸੌ ਪੰਜ ਸੌ
ਬਸ
ਚੁਰੰਜਾ ਹਜ਼ਾਰ ਦੀਆਂ ਲੈ ਜਾ ਯਾਰ ਬਸ।
ਨਗਦੇ ਮਗਰ ਛੱਡ ਦੇ। ਲੈ ਮੈਂ ਹੋਰ ਨਹੀਂ ਬਹੁਤਾ ਨਹੀਂ ਕਹਿਣਾ, ਹਜ਼ਾਰ ਨਹੀਂ ਕਹਿਣਾ, ਪੰਜ ਪੰਜ ਸੌ ਨਗਦੇ ਮਗਰ ਛੱਡ ਦੇ ਮੈਨੂੰ।
ਕਾਹਨੂੰ ਐਵੇਂ
ਆ
ਕਿਉਂ ਜੀ?
ਕਸਾਈਆਂ ਕਰੀ ਜਾਂਦਾ।
ਤਿੰਨ ਤਿੰਨ ਸੌ ਰੁਪਿਆ ਹੋਰ ਘਟ ਗਿਆ ਜੀ, ਇੱਕ ਹਜ਼ਾਰ ਚੁਰੰਜਾ ਹਜ਼ਾਰ ਦੀਆਂ।
ਹਾਂ, ਚੁਰੰਜਾ ਹਜ਼ਾਰ ਦੀਆਂ ਲੈ ਜਾ, ਜਾ ਬਾ ਗੱਲ ਮੈਂ
ਚਲੋ
ਇਹ ਤਿੰਨ ਸੌ ਵਾਲਾ ਇਹ ਕੈਮਰੇ 'ਚ ਪਹਿਲੀ ਵਾਰੀ ਉਹ ਤਿੰਨ ਸੌ ਰੁਪਏ ਹੋਰ ਘਟ ਗਿਆ।
ਜਿੱਥੇ ਮੈਂ ਤੁਹਾਨੂੰ ਕੈਮਰੇ ਝਾਕ ਉੱਥੇ ਕਰਦਾ ਯਾਰ।
ਹੁਣ ਮੈਂ ਲੈ ਦਿਆਂ ਕਿ ਨਾ?
ਮੈਂ ਤਾਂ ਲੈ ਲਓ।
ਚਾਚਾ ਆਪਣੇ ਨਹੀਂ ਚੱਲਦੀ ਐਦੂ ਵੱਧ ਉੱਪਰ
ਹਾਂ,
ਹਾਂ, ਉਹ ਤੂੰ ਛੱਡਿਆ ਕਰ, ਐਵੇਂ ਮਰੀ ਜਾਂਦਾ ਰਹਿਣਾ।
ਆਪਣੇ ਨਹੀਂ ਚੱਲਦੀ। ਉਹ ਨਹੀਂ ਓਏ ਮੈਂ ਆਪਣੇ ਪਤਾ ਕੀ ਗੱਲ ਤੈਨੂੰ ਮੈਂ ਦੇਖ ਤਰਤਾਲੀ ਚੁਤਾਲੀ ਗਿਆ, ਤੂੰ ਤਾਂ ਛਿਆਲੀ ਦੀ ਛਾਲ ਮਾਰੀ ਬੈਠਾ ਹੋਣਾ।
ਉਹ ਮੈਂ ਤਾਂ ਹੋਰ ਵੀ ਕਹੂੰਗਾ, ਫਿਰ ਤੂੰ ਕਰ ਦੇਂਗਾ ਮੇਰਾ।
ਨਹੀਂ ਚਾਚਾ, ਫਿਰ ਆਪਣੇ ਨਹੀਂ ਚੱਲਣੀ ਹੈਗੀ ਆਪਣੇ
ਜਾਂ ਤਿੰਨ ਘੱਟ ਹਜ਼ਾਰ ਪੰਜਾਹ ਤੋਂ, ਤਿੰਨ ਘੱਟ ਪੰਜਾਹ ਦੀਆਂ।
ਕਾਹਨੂੰ ਉਹ
ਰੱਖ ਲੈ ਬਾਈ। ਤੂੰ ਕੀ ਕਰੀ,
ਉਹ ਯਾਰ ਫੜਾ ਦੇ ਉਹਨੇ, ਮਿੰਟ ਕੁ ਵਿੱਚੋਂ ਉਹ ਕਰ ਲੈਣਾ ਹੈਗਾ।
ਵਧੀਆ ਹੈਗੀ ਆ, ਵੇਚਦੇ।
ਉਹ ਵੀਰੇ ਕਾਲੇ ਜਾਇਜ਼ ਰੁਪਏ ਲੱਗੀ ਜਾਂਦਾ ਤੈਨੂੰ।
ਨਾ ਬਈ ਨਾ, ਬਾਲਾ ਕਰਦਾ ਤੂੰ ਚੁਰੰਜਾ ਦੀਆਂ।
ਨਾ ਚੋ ਨਾ ਚੋ ਕਿਸੇ ਨੇ ਕੁਛ ਨਹੀਂ ਖੱਟਿਆ।
ਚਲੋ ਵੇਚ ਲਾ, ਵੇਚ ਲਾ ਬਾਈ, ਵੇਚ ਵੇਚ ਲਾ, ਵੇਚ ਲੈ, ਫਰਕ ਉਹੀ ਤਾਂ ਵੇਚ ਲਾਂਦੇ, ਵੇਚ ਲਾਂਦੇ, ਕੋਈ ਗੱਲ ਨੀ,
ਚੁਰੰਜਾ ਦੇ ਲੈ ਕੇ ਇਹ ਵਿਚਾਰਾ ਕਿੱਥੇ ਵੇਚੂਗਾ? ਇਹ ਕਿੰਨੇ ਦੀਆਂ ਵੇਚੂ? ਨਹੀਂ ਨਹੀਂ, ਇਹ ਇਹ ਕਿੰਨੇ ਦੀਆਂ ਵੇਚੂਗਾ? ਚੱਲ ਐ ਮਾੜਾ ਜਿਹਾ ਸੋਚ, ਦਿਮਾਗ ਤੋਂ ਲੈ ਲੈ ਕੰਮ ਜਰੇ ਨਹੀਂ ਵੇਚਣੀ ਹੈ।
ਵੇਚ ਲਾਂਦੇ।
ਮੈਂ ਤੈਨੂੰ ਦੱਸਿਆ, ਦੋ ਦੋ ਰੋਟੀਆਂ ਬਣਾਉਣੀਆਂ
ਤਿੰਨ ਨੇ ਬਈ, ਤਿੰਨ
ਸੋਲਾਂ ਦੇ
ਦੋ ਰੋਟੀਆਂ ਤੈਨੇ ਛੱਡਦੀਆਂ, ਦੋ ਇਹਨੂੰ ਵੀ ਛੱਡਣ
ਬੱਕਰੀਆਂ, ਚਾਰ ਬੱਚੇ ਆ।
ਬਸ।
ਗੱਲ ਤਾਂ ਫੇਰ ਹੀ ਉਹਦੇ ਬਣਦੇ ਨਾ।
ਸੋਲਾਂ ਦੇ ਹੱਥ 'ਚ ਰਹਿ ਗਈਆਂ ਬਸ, ਕਿੱਥੇ ਵੇਚਾਂਗੇ
ਹੂੰ,
ਇੱਕ ਰੋਟੀ ਨੂੰ ਅੱਧੀ ਅੱਧੀ ਕਰਕੇ ਖਾ ਲਈਦਾ ਹੁੰਦਾ,
ਹੋਰ।
ਚਾਚਾ?
ਕੱਲਾ ਆਪ ਦਾ ਨਹੀਂ ਢਿੱਡ।
ਮੈਂ ਕਰਤੀ ਅੱਧੀ ਅੱਧੀ ਹੁਣ ਤਾਂ।
ਚਾਚਾ ਰਹਿਣ ਦੇ, ਵੇਚ ਲਾਂਦੇ, ਕੋਈ ਗੱਲ ਆਪਣੀ ਤੇ ਪਰਤੇ ਤੋਂ ਬਾਹਰ।
ਹੋਰ
ਸੋਲਾਂ ਦੇ ਪਰਤੇ ਤਾਂ ਹੋ ਗਈਆਂ, ਪਰਚੀ ਕਰਾ ਕੇ ਦੇਖਣੀਆਂ, ਸਾਰਾ ਕੁਝ ਦੇਖਣਾ, ਕਿਰਾਏ ਵੀ ਪੈਣੇ ਗੱਡੀ, ਸਾਰਾ ਕੁਝ ਦੇਖਣਾ, ਅਗਲੀ ਮੰਡੀ ਲੈ ਕੇ ਜਾਣੀ ਉਹਦਾ ਵੀ ਦੇਖਣਾ, ਸਾਰਾ ਕੁਝ ਦੇਖਣਾ।
ਉਹ ਉਹ ਮੈਂ ਦੇ ਦੂੰਗਾ ਕਿਰਾਇਆ।
ਚਾਚਾ ਪਤਾ ਕੀ ਗੱਲ ਹੈ, ਅਠਾਰਾਂ ਸਤਾਰਾਂ ਨੂੰ ਜਾ ਕੇ ਵੜ ਜਾਣਗੀਆਂ, ਕਿਤੋਂ ਕੌਣ ਲੈ ਲੂ, ਵੀਹ ਨੂੰ ਲੈ ਲੂ ਕੋਈ, ਇਹੀ ਲੈ ਲਾ ਵੀ ਮੇਰੇ ਤੋਂ
ਉਹੀ ਤਾਂ ਗੱਲ ਹੈ, ਤੇਰੀ ਗੱਲ ਤਾਂ ਜਾਇਜ਼ ਹੈ।
ਫੇਰ।
ਹਾਂ ਕਾਲੇ, ਦੱਸਦਾ ਕੁਛ?
ਇਹ ਤਾਂ ਸ਼ੁਰੂ ਵੀ ਨਹੀਂ ਕਰਦਾ ਨਾ, ਇਹ ਇਧਰ ਦਿੰਦਾ ਇਹ ਨਾ ਉਧਰ ਦਿੰਦਾ, ਤੂੰ
ਉਹ ਕਾਲੇ,
ਚੁਰੰਜਾ ਤੋਂ ਘੱਟ ਨਹੀਂ।
ਨਾ ਇਹ ਦਿੰਦਾ ਆਪਾਂ ਨੂੰ।
ਮਤਲਬ ਜਿਹੜੀ ਤੇਰੇ ਦਿਮਾਗ 'ਚ ਆ ਉਹੀ ਸੋਚੀ ਜਾਂਦਾ ਜਿਹੜੀ ਅਸੀਂ।
ਉਹੀ ਆ ਫਿਰ, ਅਸੀਂ ਪਾਲੀਆਂ ਨੇ, ਸਾਰਾ ਕੁਝ ਕਰਿਆ ਅਸੀਂ ਬਸ ਫਿਰ।
ਮੈਂ ਤੈਨੂੰ ਮੈਂ ਤੈਨੂੰ ਚੋਰੀ ਦਾ ਤਾਂ ਕਿਹਾ ਨਹੀਂ ਵੀ ਚੋਰੀ ਕਰਕੇ ਲਿਆਇਆ। ਮੈਂ ਕਹਿੰਦਾ ਵੀ ਇਹਨੂੰ ਰੋਟੀ ਵੀ ਛੱਡ ਦੇ।
ਰੋਟੀ ਬਣੂ, ਸਭ ਕੁਝ ਬਣੂ।
ਕਿਵੇਂ ਬਣ ਜੂਗੀ ਇੰਨੇ ਦੀਆਂ ਲੈ ਕੇ ਕਿਵੇਂ ਕਿ- ਕਿੰਨੇ ਦੀਆਂ ਵੇਚੂਗਾ? ਚੱਲ ਤੇਰੇ ਮਗਰ ਲਾ, ਤੂੰ ਦੱਸ ਦੇ।
ਇੱਕ ਦੇ ਮੰਗਰੇ ਬਾਈ ਦੋ ਬੱਚੇ ਨੇ, ਇੱਕ ਦੇ ਮਗਰ ਦੋਹਾਂ ਦੇ ਮਾਰੇ ਕੀ ਐ ਵੀ ਦੇਖਣਾ।
ਇਹ ਕੀ ਕੀ ਹੈ?
ਬੱਚੇ ਵੀ ਤਕੜੇ ਆ ਬਈ, ਦੇਖ ਲੈ ਯਾਰ।
ਯਾਰ ਮੈਂ ਸਾ- ਸਾਰਾ ਕੁਝ ਸਾਰਾ
ਤਕੜੇ ਤਾਂ ਮੁੱਲ ਲੱਗਦਾ ਖਲੀ ਨੂੰ ਢਾ ਲੈਣਗੇ, ਉਹ ਤਾਂ ਹੁਣੇ ਹੀ।
ਦੋ ਦੇ ਮਗਰ ਯਾਰ ਤੇ
ਚਾਰ ਨੇ।
ਹੋਰ ਜੇ ਵੀਹ ਵੀਹ ਪੱਚੀ ਪੱਚੀ ਦਿਨਾਂ ਦੇ ਬੱਚੇ ਆ ਯਾਰ ਸਾਰੇ। ਇੱਧਰ ਆ ਜਾ।
ਵੀਹ ਪੱਚੀ ਦਿਨਾਂ ਦੇ ਕਿਉਂ ਆਏ?
आई दे दे, वो नहीं देता कोई तो दे।
ਚੱਲ ਆ ਜਾ ਕਸੋਂ, ਉਹ ਨਹੀਂ ਦੇਣਾ, ਆ ਦੇ ਦੇ।
ਇਹ ਲੈ ਲੈ।
ਬੋਲੇ ਕਿੰਨੇ ਦੇ ਦੇਣਾ?
ਬੋਲੋ।
ਬੋਲ।
ਮੈਂ ਤੁਹਾਨੂੰ ਦੱਸਿਆ ਹੋਇਆ, ਬੋਲੋ ਤੁਸੀਂ।
ਉਹ ਤੂੰ ਤਾਂ ਸੌ ਪਾਈ ਬੈਠਾ ਪਤੰਦਰਾ ਯਾਰ, ਐ ਥੋੜੇ ਸੌਦੇ ਬਣਦੇ ਆ।
ਤੂੰ ਐਂ ਕਰ, ਲੈ ਸੌ ਨਹੀਂ ਪਾਉਂਦਾ, ਤੂੰ ਸੋਲਾਂ ਹਜ਼ਾਰ ਫੜਾ ਮੈਨੂੰ।
ਆ ਲੈ ਫੜ, ਫੜ ਲੈ। ਤੈਨੂੰ ਸਾਢੇ ਬਾਰਾਂ ਲਾ ਕੇ ਗਿਆ ਸੀ ਨਾ?
ਤੇਰਾਂ ਲਾਇਆ।
ਇਹਨੇ ਤੇਰਾਂ ਲਾਤਾ, ਸਾਢੇ ਤੇਰਾਂ ਨੂੰ ਦੇ, ਚੱਕ।
ਨਹੀਂ ਇੰਨਾ।
ਫਿਰ ਤੂੰ ਐ ਨਾ ਕਹੀ ਵੀ ਤੇਰਾਂ ਲਾਇਆ ਸੀ ਉਹਨੇ।
ਰੱਜਿਆ ਹੋਇਆ ਤਾਂ ਕਰਕੇ ਤੁਹਾਨੂੰ
ਹਾਂ, ਇੰਨਾ ਵਜਨ ਨਹੀਂ ਹੈ ਜੇ ਤੂੰ ਸਮਝੇ ਕਿਤੇ।
ਨਹੀਂ ਹੈਗਾ, ਵਾਸਤਾ ਨਹੀਂ ਹੈਗਾ।
ਕੋਈ ਕੱਦ ਨਹੀਂ ਹੈ। ਇਹਨੇ ਤੇ ਅਸੀਂ ਸਾਢੇ ਬਾਰਾਂ ਲਾਇਆ ਸੀ, ਜਿਹਨੇ ਤੇਰਾਂ ਲਾਤਾ, ਆਪਾਂ ਸਾਢੇ ਤੇਰਾਂ, ਆਪਾਂ ਇਹ ਨਹੀਂ ਕਹਿੰਦੇ ਵੀ ਚੱਲ ਸਾਨੂੰ ਤੇਰਾਂ ਦਾ ਦੇ।
ਕੋਈ ਗੱਲ ਨੀ, ਸੌਦਾ ਮੇਰਾ ਹੀ ਚੱਲਦਾ, ਕੋਈ ਗੱਲ ਨੀ, ਮੈਨੂੰ ਸਾਢੇ ਤੇਰਾਂ ਨਹੀਂ ਦਿੰਦਾ, ਕੋਈ ਗੱਲ ਨੀ, ਮੈਂ ਨਹੀਂ ਲੈਣਗੇ।
ਉਹ- ਇਹ ਨਾ- ਇਹ ਬੱਕਰਾ ਇਹਨਾਂ ਦਾ ਜੀ।
नहीं, सौदा मेरा है।
ਸੌਦਾ ਹੁਣ ਤੋਂ ਤੁਹਾਡੇ ਤੋਂ ਪਹਿਲਾਂ ਮੇਰਾ ਚੱਲਦਾ ਹੈ, ਤੁਸੀਂ ਚਲੇ ਗਏ।
वो तो आपका चल रहा, कोई बात नहीं, जो मैं इसको
तो आप ले जाना, कोई
ਕੋਈ ਨਹੀਂ, ਉਹ ਤਾਂ ਉਹ ਤਾਂ ਯਾਰ ਆਪਣੀ ਆਪਣੀ ਸਹਿਮਤੀ ਹੈ।
वो तो मैं इसको
ਚਲੋ ਸਹਿਮਤੀ ਹੋ ਗਿਆ।
ਨਹੀਂ, ਸਹਿਮਤੀ ਹੈ।
ਇਹ ਲੈ ਜਾਣਗੇ।
ਬੱਕਰਾ ਇਹ ਬੱਕਰਾ
ਭਾਈ, ਇਹਨਾਂ ਦੇ ਪੈਸੇ ਨੇ, ਇਹ ਲਾਓ।
कोई दिक्कत नहीं।
ਜਿਹੜਾ ਮਰਜ਼ੀ ਲੈ ਜਾਓ, ਸੋਲਾਂ ਹਜ਼ਾਰ ਰੁਪਇਆ ਦੇ ਦਿਓ।
ਤਾਂ ਰਜਿਸਟਰੀ ਕਰਾ ਕੇ ਆਇਆ ਜੀ ਉਹਦਾ।
ਆ ਫੜ ਬੱਚਾ, ਤੈਨੇ ਲੈਣ ਦੇਣਾ ਉਹ ਦੇ ਦੀ ਸੀ ਆ ਲੈ।
ਹੋਰ।
ਸਾਢੇ ਤੇਰਾਂ ਗਿਆ ਸੀ, ਚੌਦਾਂ ਹਜ਼ਾਰ ਚਾਹੇ ਉਹ ਲੈ ਜਾ ਚਾਹੇ ਮੈਂ ਲੈ ਜਾ, ਇਹਨਾਂ ਦੀ ਮਰਜ਼ੀ ਹੈ।
ਚੱਕ ਜਾ।
ਠੀਕ ਹੈ।
ਚੱਕ।
ਚਲੋ ਜੀ, ਫੜੋ।
ਫੜੋ ਮੁੱਲਾ ਜੀ, ਤੁਸੀਂ ਲਓ, ਤੁਸੀਂ ਲਓ, ਦਿਓ ਪੈਸੇ।
ਨਹੀਂ ਨਹੀਂ, ਕੋਈ ਚੱਕਰ ਨਹੀਂ ਭਾਈ, ਹਮੇ ਕੋਈ ਕੋਈ ਬਾਤ ਨਹੀਂ।
कोई नहीं, कोई बात नहीं।
ਐਂ ਕਰ, ਆ ਲੈ ਫੜ।
ਇਹਦਾ ਵੀ
ਹੁਣ ਐ ਤਾਂ ਨਹੀਂ ਹੋਇਆ, ਸਾਡੇ ਦਿਲ 'ਚ ਤਾਂ ਨਹੀਂ ਫਰਕ ਆਇਆ ਵੀ ਇਹਨੇ ਲਿਆ ਤਾਂ ਬਾਈ ਇਹਨੂੰ ਹਜ਼ਾਰ ਪੰਜ ਸੌ ਬਣ ਜੂਗਾ। ਅਸੀਂ ਨਹੀਂ ਇਹ ਚੀਜ਼ ਸੋਚਦੇ ਹੁੰਦੇ।
ਤਿੰਨ ਘੱਟ ਇਹਦੇ ਦੇ।
ਬਈ ਆ ਵੀ ਨਿਬੇੜ ਦੋ ਹੁਣ ਤਾਂ।
ਕਹਿ ਤਿੰਨ ਘੱਟ ਕਹਿਤਾ ਜੀ।
ਇਹਦਾ ਮੁੱਲ ਬੜਾ ਕੱਚਾ ਹੈ।
ਉਹ ਨਹੀਂ ਕੱਚਾ ਪਾਗਲਾ ਵਾ, ਨਹੀਂ ਕੱਚਾ, ਨਹੀਂ ਕੱਚਾ, ਮੰਨ ਗੱਲ ਨੂੰ।
ਇਹਨੇ ਦਿਨ ਮੰਗ ਦੋ ਦੋ ਸੋਲਾਂ ਸਤਾਰਾਂ ਚ ਇਹ ਪਰਚੀ ਕਰਾ ਕੇ
ਕਿੰਨੇ ਦੀਆਂ ਪਾਉਣਾ ਫਿਰ? ਹਾਂ। ਹਾਂ ਨਾ ਕੀ।
ਹੁਣ ਤੂੰ ਤਾਂ ਮੈਨੂੰ ਹੀ ਪੁੱਛ।
ਉਹ ਯਾਰ ਹੋਰ ਮੈਂ ਕਿਵੇਂ ਉਹ ਕਿਤੇ ਲੈ ਵੀ ਦੱਸਿਓ ਸੰਗਤ, ਜਾਂ ਬੱਕਰੀਆਂ ਇਹਦੀਆਂ ਆਈਆਂ, ਸਾਰਿਆਂ ਨੂੰ ਪਤਾ ਨਹੀਂ ਵੀ ਇਹਦੀ।
ਛੋਟੀਆਂ ਬੱਕਰੀਆਂ ਨੇ।
ਪਹਿਲਾਂ ਸੁਣ ਤਾਂ ਲੈ।
ਇਹਨਾਂ ਨੂੰ ਪੁੱਛ।
ਪਹਿਲਾਂ ਸੁਣ ਲੈ ਮੈਂ ਕਹਿਣਾ ਕੀ ਹੈ।
ਹਾਂ, ਦੱਸ।
ਬੱਕਰੀਆਂ ਐਸੇ ਦੀਆਂ।
ਹਾਂ।
ਫਿਰ ਮੈਂ ਬਾਈ ਨੂੰ ਪੁੱਛਾਂ ਵੀ ਕਿੰਨੇ ਦੀਆਂ ਵੇਚੇਗਾ?
ਨਹੀਂ,
ਨਹੀਂ, ਉਹਨੂੰ ਪੁੱਛਾਂ।
ਵੀ ਤੂੰ ਮੈਨੂੰ ਹੀ ਘੱਟ ਘੱਟ ਕਹੀ ਜਾਂਦਾ, ਮੈਨੂੰ ਹੀ ਘੱਟ ਘੱਟ ਕਹੀ ਜਾਂਦਾ।
ਕੋਈ ਗੁਆਂਢੀ ਦੱਸ ਦੇ ਕਿਹੜਾ ਤੇਰਾ, ਉਹਨੂੰ ਕਹਿ ਦੇ।
ਗੁਆਂਢੀ ਆ ਤੇਰੇ ਗੁਆਂਢੀ ਆ ਦੋਨੇ।
वो नहीं, कोई नहीं, कोई नहीं।
ਦੇ ਦੇ ਬੱਕਰੀਆਂ, ਦੇ ਦੇ ਬੱਕਰੀਆਂ, ਜਾਇਜ਼ ਰੁਪਏ ਲਾ ਦੇ ਤੈਨੂੰ, ਆਖੇ ਲੱਗੀ ਦਾ ਹੁੰਦਾ, ਸਿਆਣਾ ਬਣ।
ਇਹ ਤਾਂ ਘੱਟ ਆ।
ਕਿੰਨੇ ਦੀਆਂ ਪਾਉਣਾ ਫਿਰ? ਹਾਂ ਨਾ।
ਬਸ ਆ ਬੱਕਰਾ ਲੈ।
ਤੂੰ ਪਹਿਲਾਂ ਬੱਕਰੀਆਂ ਵੀ ਨਾ ਦੱਸ, ਚਾਰੇ ਇਕੱਠੀਆਂ ਲਿਖਾ ਦਿਆਂਗੇ।
कोई चक्कर ही नहीं।
ਇਹ ਤਾਂ ਚੁਰੰਜਾ ਤੋਂ ਘੱਟ ਨਹੀਂ ਦਿੰਦੇ।
ਚਾਰੇ ਹੈਂ?
ਇਹ ਨਹੀਂ ਦਿੰਦੇ ਚੁਰੰਜਾ ਤੋਂ ਘੱਟ।
ओए
ਆ ਲੈ ਫੜ।
ਨਹੀਂ, ਮੈਂ ਨਹੀਂ ਲੈਣੀ ਚਾਚਾ।
ਮੈਂ ਲੈਣਾ ਯਾਰ।
ਤੇ ਮੈਂ ਨਹੀਂ ਲੈਣੀ।
ਮੈਂ ਲੈਣਾ।
ਫਿਕਸ ਰੇਟ ਆ।
ਆਪਦੇ ਵਾਸਤੇ ਲੈ ਲੂੰਗਾ ਮੈਂ, ਤੂੰ ਨਾ ਲਈ। ਲੈ ਫੜ।
ਕਾਹਨੂੰ ਤੰਗ ਕਰੀ ਜਾਂਦਾ।
ਉਹ ਲੈ ਫੜ।
ਵੜਦਾ ਆਪਦੀ ਕੁਣੀ।
ਕਰ ਸੱਜਾ ਹੱਥ।
ਹੁਣ ਬੰਦ ਕਰ।
ਹਾਂ, ਇੱਕ ਦੋ ਤਿੰਨ ਮੋੜੂ ਮੁੜਾਊ ਤੇ ਮਠਿਆਈ ਖਾਊ, ਮੱਥੇ ਨਾਲ ਲਾ ਲੈ।
कोई नहीं कोई नहीं।
ਹੁਣ ਮੁਨਸਬੀ ਕਰੂੰਗਾ, ਬੋਲੀ ਨਾ ਤੇ ਮੰਨ ਜੀ। ਦੋ ਘੱਟ ਹੈਗੀਆਂ, ਚੱਕ ਬਸ ਠੀਕ ਆ।
ਨਾ ਨਾ ਨਾ, ਮੈਂ ਕਿਹਾ ਨਹੀਂ, ਜਮੀ ਨਹੀਂ।
ਕਿ- ਕਿਸੇ ਨੂੰ ਪੁੱਛ ਲੈ ਜੇ ਰੁਪਈਏ ਰੁਪਈਆ ਨਾ ਮਜ਼ਾ ਕੇ ਲੱਗ, ਬਾਹਲਾ ਵਧੀਆ ਰਹੇਗਾ, ਤੇਰੇ ਫਾਇਦੇ ਚ ਹੈ,
ਨਾ, ਮੈਂ ਕਿਹਾ ਨਹੀਂ, ਮੈਂ ਕਿਹਾ ਨਾ ਨਾ, ਨਹੀਂ ਨਹੀਂ
ਰਹਿਣ ਦੇ ਕੋਈ, ਰਹਿਣ ਦੇ, ਰਹਿਣ ਦੇ ਆਪਾਂ ਨੂੰ ਕੋਈ, ਰਹਿਣ ਦੇ।
ਤੇਰੇ ਫਾਇਦੇ ਚ ਹੈ।
ਨਹੀਂ ਬਾਈ ਯਾਰ, ਪਤਾ ਕੀ ਬਚ ਬਣੇ
ਜਿੱਦ ਨਹੀਂ ਚੰਗੀ ਹੁੰਦੀ।
ਨਹੀਂ ਨਹੀਂ,
ਤਿੰਨ ਨਾਗ ਹੈ,
ਹੀ ਨਾ ਪੰਜਾਹ ਸੌਦੇ ਚੋਂ ਸਾਲਾ
ਮੈਂ ਕਿਹਾ ਨਹੀਂ,
ਉਹ ਤਿੰਨ ਨਾਗ ਹੈ ਨਾ ਜੋ ਕੁਛ ਨਹੀਂ ਖੱਟਿਆ ਕਿਸੇ ਨੇ, ਜੇ ਵੇਚਣਾ ਹੋਵੇ ਸੌਦਾ।
ਪੰਜਾਹ ਹਜ਼ਾਰ ਦੇ ਬੱਕਰੇ ਸੌਦਾ ਨਾ ਬਣਿਆ, ਫਿਰ ਕੀ ਫਾਇਦਾ?
ਮੰਨ ਗੱਲ ਨੂੰ।
ਮੈਂ ਕਿਹਾ ਨਹੀਂ, ਪੁੱਗਦੀ ਨਹੀਂ, ਹਜੇ ਨਹੀਂ ਪੁੱਗਦੀ।
ਆ ਤਿੰਨ ਬੱਚੇ ਨੇ, ਛੇ ਸੌ ਰੁਪਏ, ਤਿੰਨ ਸੌ ਰੁਪਏ ਪਰਚੀ ਹੋਊਗੀ, ਗੱਡੀ ਦਾ ਕਿਰਾਇਆ ਸਾਰਾ ਕੁਝ ਦੇਖਣਾ।
ਕਿੰਨੇ ਦੀਆਂ ਪਊ ਕੋਈ ਦੱਸ ਵੀ ਦੇ ਫਿਰ, ਦੱਸ ਵੀ ਦੇ ਫਿਰ, ਕਿਵੇਂ ਪੁੱਗਦੀਆਂ ਦੱਸ।
ਉਹ ਨਹੀਂ ਪੁੱਗਦੀ ਚਾਚਾ, ਬਾਲਾ ਕਰਦਾ ਤਰਵੰਜਾ ਹਜ਼ਾਰ
ਸੋਲਾਂ ਦਾ ਉੱਪਰ ਹੋ ਗਈਆਂ ਯਾਰ, ਕਰ ਪਰਚੀ ਨਹੀਂ ਪੈਣੀ, ਕਿਰਾਇਆ ਨਹੀਂ ਪੈਣਾ ਅਗਲੀ ਮੰਡੀ ਦੇਖਣਾ।
ਯਾਰ ਤੂੰ ਤਾਂ ਨਾ, ਨਹੀਂ ਨਹੀਂ, ਤੂੰ ਤਾਂ ਨਾ ਬੜਾ
ਚੱਕ ਯਾਰ। ਹੋਰ
ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ
ਧੱਕਾ ਕਰਦਾ।
ਮੈਂ ਧੱਕਾ ਨਹੀਂ ਕਰਦਾ,
ਨਹੀਂ
ओ पता
ਜੋੜ ਦੀ ਦੇਖੀ
ਧੱਕਾ ਜਰਾ।
क्या, खर्चे भी तो ਪੈਂਦੇ हैं बहुत खर्चा
ਨਾ ਨਾ ਚਾਚਾ, ਤਿੰਨ ਹਜ਼ਾਰ ਚਾਰ ਹਜ਼ਾਰ
ਖਰਚੇ ਤਾਂ ਹੁਣ ਸਾਨੂੰ ਵੀ
है, देख के आगे
ਪਿੱਛੋਂ ਪਾਵਾਂਗੇ, ਕੋਈ
ਪੈ ਗਏ ਜੀ। ਆ ਖੜੀ ਹੈ
भी देखना है।
ਗੱਲ ਨਹੀਂ।
ਗੱਡੀ।
ਨਹੀਂ ਹੋਣਾ ਨਹੀਂ, ਮੈਂ ਨਹੀਂ ਆਉਣਾ
ਗੱਲ ਤਾਂ ਸੁਣ ਲੈ,
गड्डी तो तेरी तो है, तू आगे तो
ਮੈਂ ਚਾਚਾ।
ਸੁਣ ਤਾਂ ਲੈ ਪਹਿਲਾਂ, ਨਾ ਲਈ ਤੂੰ
ਨਾ ਮੈਂ ਨਹੀਂ ਲੈਣਾ। ਮੈਂ ਉਹ ਦੇਖੋ, ਵੀਡੀਓ ਵਾਲੇ ਪੁੱਛ ਯਾਰ, ਮਹਿੰਗੀਆਂ ਹੋ ਗਈਆਂ, ਮੈंने ਵੇਚਣੀਆਂ ਨੇ।
ਹੈ ਤੇ ਮੈਂ ਅ, ਯਾਰ ਕਮਾਲ ਆ, ਹੁਣ ਮੈਂ ਕਿਹੜਾ ਐ ਕਿ ਜਿੰਨੇ ਜਿੰਨੇ ਇਹ ਕਹਿੰਦਾ ਉਹਨੇ ਗਿਣਦੇ।
ਤੁਸੀਂ ਤਾਂ ਵੇਚਦੇ ਹੋ, ਤੁਸੀਂ ਬਕਵਾਉਣੇ ਹੋ, ਵੀਡੀਓ ਵਾਲੇ ਰੋਜ਼ ਵੀਡੀਓ ਬਣਾਉਂਦੇ ਨੇ ਤੇ ਤੁਹਾਡੇ ਕੱਲਿਆਂ ਦੀ ਸਾਰੇ ਬਣਾਉਂਦੇ, ਉਹ ਵੀ ਆਪ ਕਹਿੰਦੇ ਨੇ ਮਹਿੰਗੀਆਂ ਹੋ ਗਈਆਂ ਬੱਕਰੀਆਂ।
ਪਤਾ ਹੈ, ਸਾਰੇ ਦੀ ਬਣਾਉਂਦੇ ਆ। ਠੀਕ ਹੈ ਵੀਰੇ, ਹੁਣ ਤਾਂ ਪਾਸੇ ਵਾਲੇ ਬੰਦਿਆਂ ਨੇ ਵੀ ਕਹਿਤਾ ਵੀ ਮਹਿੰਗੀਆਂ ਹੁੰਦੀਆਂ ਤੋਂ ਬਾਅਦ
ਨਹੀਂ,
ਕਿੰਨੇ ਕਿੰਨੇ ਕਿ- ਕਿੱਥੇ ਅੜ ਗਈ ਗੱਲ?
ਦੋ ਘੱਟ ਕਹਿਤਾ ਜੀ, ਬਸ ਹੋਰ ਕੁਛ ਨਹੀਂ।
ਉਹ ਮੇਰੀ ਗੱਲ ਸੁਣ,
ਤਰਵੰਜਾ ਕਹਿੰਦਾ, ਤਰਵੰਜਾ।
ਲਿਖਾਈ ਆਪੋ ਆਪਣੀ ਹੈ।
ਉਹ ਮੇਰੀ ਗੱਲ ਸੁਣ, ਬੱਚਾ ਕੀ ਕਹਿਣਾ ਨੇੜਾ ਲਗਾ ਪੜਾ, ਕੋਈ ਵੱਡੀ ਗੱਲ
ਹੂੰ
ਸਾਰੇ ਤੇ ਤੇਰੇ ਦੋਖੀ ਨਹੀਂ ਹੈ,
ਬਾਈ ਪਤਾ ਮੇਰੀ ਬਾਤ
ਉਹ ਇੱਕ ਮਿੰਟ ਇੱਕ ਮਿੰਟ,
ਅੱਗੇ ਵੇਚਣੀਆਂ ਨਾ
ਦੇਖਿਆ ਆ ਤਿੰਨ
ਬੱਕਰੀਆਂ ਤੇਰੀਆਂ। ਤੇਰੀ ਚੀਜ਼ ਨੂੰ ਤੈਨੂੰ ਮਾੜੀ ਨਹੀਂ, ਪਰ ਕੋਈ ਹਾਈਟ ਨਹੀਂ ਹੈ ਇਹਨਾਂ ਦੀ। ਹਾਈਟ ਦੇ ਹਿਸਾਬ ਤੇ ਵੱਧ ਵਿਕਦੀਆਂ। ਹੁਣ ਇਹ ਚ ਰੋਟੀ ਹੈ ਇੱਕ ਇੱਕ। ਤੂੰ ਤਾਂ ਇਹ ਕਹਿੰਦਾ ਵੀ ਸਾਰੇ ਨਾਲ ਇਹ ਵੀ ਤੈਨੂੰ ਮੈਂ ਦੱਸ ਦਿੰਦਾ।
ਬੰਦਾ हाँ निचोड़ है अब जा ਫੜ
ਲੈ ਫੜ ਲੈ, ਲੈ ਫੜ
ਕੋਈ ਨਾ, ਕਰ ਦੇ ਕਰ
ਲੈ।
ਫੜ ਫੜ ਲੈ ਰੁਪਈਏ ਇਹਦੇ ਵੀ
ਦੇ ਕਰ ਦੇ।
ਨਾਲ ਦਾ ਭੱਜਦਾ ਬਾਈ ਮੇਰੇ ਨਾਲ
ਲੈ, ਉਹਨਾਂ ਦੇ ਵੀ ਲੈ।
ਇੱਕ ਮਿੰਟ ਗੱਲ ਕਰ
ਦਾ
ਕਰਿਆ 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 ਕਰ, ਜਿਹਦੇ ਨਾਲ ਮਰਜ਼ੀ ਕਰਕੇ ਆ ਗੱਲ।
ਨਾਲ ਦਾ ਤੂੰ ਵੀ ਲਾ ਨਾ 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 ਬਾਈ ਉਹ ਕਹਿੰਦਾ ਬਾਈ ਆਪਣੇ ਨਹੀਂ ਚੱਲਦੀਆਂ, ਆਪਣੇ ਨਹੀਂ ਚੱਲਦੀਆਂ।
ਨਹੀਂ ਨਹੀਂ ਨਹੀਂ, ਨਾਲ ਦੇ ਕਰਕੇ ਆ। ਉਹ ਬਲਾਦੀ, ਉਹ ਬਲਾਦੀ, ਉਹ ਮੈਨੂੰ ਮੈਂ ਤਾਂ ਹੁਣ ਦੇਖਿਆ ਸਿਰ ਤੋਂ ਲੈ ਕੇ ਪੈਰਾਂ ਤੱਕ
ਚਾਚੇ ਨੂੰ ਚੱਕ ਕੇ ਦਿਖਾਉਣਾ ਪਊ ਮੈਨੂੰ। ਕਾਲਾ ਬੂ
ਹੁਣ।
ਦੋਖੀ ਨਹੀਂ ਹੈ।
ਹੋਰ ਕੀ ਦੱਸੀਏ ਲਾਸਟ ਰੁਪਈਏ ਲੈ ਲਾ ਬਸ ਸੋਲਾਂ ਸੋਲਾਂ।
ਬਸ ਕੁਛ ਨਹੀਂ, ਰੁਪਈਏ ਲੈ ਤੇ ਲਿਖਾ, ਲਿਖਾਈ ਆਪੋ ਆਪਣੀ ਹੋਊਗੀ।
ਆ ਪੈਸੇ ਫੜ ਲਾ।
ਸਿੱਧੀ ਜੀ ਗੱਲ ਆ, ਪੈਸੇ ਫੜ ਬਸ ਫਿਰ ਰੁਪਈਏ ਗਿਣ।
ਲਿਖਾਈ ਤਾਂ ਆਪੋ ਆਪਣੀ ਹੋ ਜੂ।
ਬੱਕਰੇ ਦਾ ਵੀ ਰਹਿ ਤੇ ਉਹ ਵੀ ਰਹਿ। ਆ ਚੱਕ
ਚੈਨਲ ਵਾਲੇ ਵੀ ਕੀ ਕਰਦੇ ਨੇ, ਪਤਾ ਨਹੀਂ ਕੀ ਗੱਲ ਆ, ਮੇਰੇ ਪੈਸੇ ਫੜ ਫੜ ਫੜਾਈ ਜਾਂਦੇ ਨੇ ਉਹਨਾਂ ਨੂੰ।
ਉਹ ਫਿਰ ਹੈ ਨਹੀਂ ਸੌਦਾ।
ਯਾਰ, ਕਮਾਲ ਹੈ, ਤੂੰ ਖਾਨ ਸਾਹਿਬ ਹੈ, ਗ੍ਰਾਹਕ ਹੈ, ਗਾਹਕ ਰੱਬ ਦਾ ਰੂਪ ਹੈ।
ਲੈ ਆਹ ਦੇਖ ਲੈ, ਲੈ
ਦੇ ਦੇ ਦਿਓ ਪੈਸੇ, ਦਿਓ ਪੈਸੇ,
ਪੈਸੇ ਕਿਨੇ ਹੋ ਗਈ
ਗਣਾ ਪੈਸੇ।
ਨਾ, ਇੰਨੇ ਦੀਆਂ ਤਾਂ ਨਹੀਂ ਪੁੱਗਦੀਆਂ।
ਚਾਚਾ, ਰਹਿਣ ਦੇ, ਮਾਰ ਮਾਰ ਤੀਰ ਨਹੀਂ ਖਾਦੀ ਖਾ ਖਾਦੀ ਜਾਂਦੀ।
ਨਹੀਂ ਫਿਰ ਤੂੰ ਰਾਏ ਕੀ ਕਰ- ਇੱਕ ਤੈਨੂੰ ਮੈਂ ਦੱਸਾਂ, ਇਹਨੂੰ ਇ- ਇੰਨੇ ਦਾ ਨਾ ਤੈਨੂੰ ਜਾਇਜ਼ ਰੁਪਏ ਲੱਗੇ, ਪਰ ਦੇ ਨੀਤ ਨਾਲ ਕੋਈ ਅੱਗੇ ਇਹਨੂੰ ਦੋ ਰੋਟੀਆਂ ਮਿਲ ਜਾਣ।
ਹੂੰ
ਚੰਗਾ, ਨੀਤ ਰੱਖ ਕੇ ਨਾ ਦੇ।
ਬਿਲਕੁਲ ਬਿਲਕੁਲ ਬਿਲਕੁਲ।
ਖੁਸ਼ ਹੋ ਕੇ ਦੇ ਬਸ।
ਤੂੰ ਐ ਕਰ, ਤੂੰ ਇੱਕੋ ਹੀ ਗੱਲ ਨਿਬੇੜ ਦੇ, ਤੂੰ ਇਹਨਾਂ ਨੂੰ ਇਕਵੰਜਾ ਹਜ਼ਾਰ ਦੀਆਂ ਲੈ ਜਾ।
हाँ
ਉਹ ਨਹੀਂ ਵੀਰੇ, ਨਹੀਂ ਭਰਾਵਾ, ਹੁਣ ਤਾਂ ਪੰਜ ਪੈਸੇ ਨਹੀਂ ਪੈਣੇ ਵੀਰੇ,
ਨਹੀਂ ਫਿਰ ਆ ਫੜਾ ਦੇ। ਬਸ ਨਾ ਨਾ, ਹੁਣ ਨਹੀਂ
ओ हुण नहीं पे
ਹੁਣ ਤਾਂ ਪੰਜ
ਫਿਰ ਆਪਾਂ ਵੀ
वो पता क्या है, मोल
ਪੈਸੇ ਨਹੀਂ ਪੈਣੇ ਹੈ।
ਨਾ ਨਾ,
बहुत अच्छा पे गया वो
ਹੁਣ ਤਾਂ ਇੱਕ ਤੈਨੂੰ ਮੈਂ ਤੈਨੂੰ ਦੱਸਾਂ, ਹੁਣ ਤਾਂ ਤੂੰ ਪੰਜ ਸੱਤ ਸੌ ਰੁਪਇਆ ਨਾਗ ਮਗਰ ਰੱਖੀ ਜਾਂਦਾ, ਇਹ ਕੰਮ ਕ- ਸੌਦਾ ਖਾਮ ਖਾ ਕੱਚਾ ਨਾ ਫੇਰ ਨਹੀਂ।
ਮੈਨੂੰ ਪਤਾ ਅੱਛਾ ਪੈ ਗਿਆ। ਨਾ ਨਾ
ਓਏ ਅੜਤਾਲੀ ਹਜ਼ਾਰ ਵੱਧ ਹੁੰਦਾ, ਤਿੰਨ ਹਜ਼ਾਰ ਨਹੀਂ ਵੱਧ ਹੁੰਦਾ ਜਿਹੜਾ ਇਕਵੰਜਾ ਤੇ ਅੜਦਾ। ਤੂੰ ਇੱਕ ਧਿਆਨ ਰੱਖੀ ਕਦੇ ਵੀ ਜ਼ਿੰਦਗੀ 'ਚ ਸਾਨੇ ਦੇਖਾਂ ਨਹੀਂ ਪੰਜਾਹ ਲਾ ਕੇ ਇਹ ਨਹੀਂ ਹੈਗਾ ਵੀ
ਹਾਂ, ਦੋ ਤਿੰਨ ਹਜ਼ਾਰ ਪਿੱਛੇ ਅੱਧਾ ਲੱਖ ਨਾ ਘੱਟ।
हाँ कोई इतनी मोटी
ਜਾਣ ਸਾਰੇ ਫੜਾ ਦੀਆਂ ਸਾਨੇ, ਇਹ ਨਹੀਂ ਪਤਾ ਵੀ
ਹਾਂ,
कमाई नहीं करने का वो।
ਹਫਤਾ ਫਿਰਨ ਸਾਡੇ ਕੋਲੇ, ਹਫਤਾ ਫਿਰਨ ਖਰਚੇ
ਫਿਰ ਨਾ ਫੜ ਲੈ ਰੁਪਈਏ, ਆਖੇ ਲੱਗ।
ਨਾ ਯਾਰ,
ਪੈਣਗੇ, ਰਹਿਣ ਦੇ, ਕੋਈ ਗੱਲ।
ਮੰਨੀ ਦੀ ਹੁੰਦੀ ਆ ਕਿਸੇ ਦੀ।
ਬਹੁਤ
ਖੜਾ ਖੜਾ ਇੱਕ ਮਿੰਟ, ਕੁਛ ਨਹੀਂ ਪਾਉਂਦਾ।
ਮੈਂ ਕੁਛ ਨਹੀਂ।
ਪਹਿਲਾਂ ਰੁਕ ਜਾ।
ਮੈਂ ਕੁਛ ਨਹੀਂ ਮੈਂ ਨਹੀਂ ਲੈਣਾ।
ਜਮਾ ਨਾ ਲਈ। ਜਮਾ ਨਾ ਲਈ।
ਮੈंने- ਹਾਂ, ਮੈंने-
ਚੱਕੋ ਫੜ, ਸੌ ਬਾਗ ਨੇ ਸੌਦੇ ਬਣਦੇ ਹੁੰਦੇ, ਲਿਖਾਈ ਤੇਰੀ ਆ। ਚੱਕ ਦੇ ਪੈਸੇ।
ਲਿਖਾਈ
ਬਸ ਉਹ ਲਿਖਾਈ ਕਰਾ ਦੂ ਇਹ।
ਲਿਖਾਈ ਆਪੋ ਆਪਦੀ ਕਰਾ।
ਇਹਨੂੰ ਸੁਣ, ਉਣੰਜਾ ਚ ਪਾਈਆਂ।
ਕੋਈ ਨਾ, ਕਰਾ ਲਾਂਗੇ।
ਓਏ ਉਣੰਜਾ ਚ ਪਾਈਆਂ ਇਹ।
ਓਏ ਆਪੋ ਆਪਦੀ ਕਰਾ ਲਾਂਗੇ ਜਾਂ ਲਿਖਾਈ ਤਾਂ।
ਬਾਬਾ ਅੜਤਾਲੀ ਦੀਆਂ ਦੇ ਆਪੋ ਆਪਣੀਆਂ ਲਿਖਾ ਲਈ। ਆ ਫੜ। ਉਹ ਦਿੰਦਾ ਖਰਜਾ ਉਹ ਦਿੰਦਾ, ਮੈਂ ਕਿਹਾ ਖਰਜਾ ਬਾਬਾ, ਬੱਕਰੇ ਦੇ ਪੈਸੇ ਗਿਣਦੇ ਆਹੋ ਦਿੰਦਾ।
ਦਿੰਦਾ ਨਹੀਂ ਯਾਰ। ਉਹ ਨਹੀਂ ਦਿੰਦਾ।
ਉਹ ਤੈਂ ਕੀ ਲੈਣਾ, ਤੈਨੂੰ ਕਹਿੰਦਾ ਖਰਜਾ।
ਫਿਰ ਹੁਣ ਦਾ ਪੁੱਛ ਹੀ ਜਾਂਦਾ, ਹੁਣ ਹੋਰ ਕੀ ਕਰੀਏ?
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਪੰਜ ਸੌ ਹੋਰ ਦਿਓ ਜੀ।
ਲਿਆ ਲਿਆ ਕੇ ਤੁਰਿਆ ਆ ਜਾ ਯਾਰ। ਨਹੀਂ।
ਆ ਚੱਕ ਬੋਲ, ਉਹਦੇ ਵੀ ਗਿਣਨਾ ਪੈਸੇ, ਵਧੀਆ ਰਹੇਗਾ ਤੇਰੇ ਫਾਇਦੇ ਚ, ਤੂੰ ਕੋਈ ਦੁਖੀ ਨਹੀਂ ਹੈ।
ਬੋਣੀ ਅੱਛੀ ਹੋ ਰਹੀ ਹੈ।
ਹਾਂ, ਬਾਲਾ ਵਧੀਆ।
ਖੁਸ਼ ਹੋ ਗਿਆ।
ਹਾਂ,
ये हम नहीं सोचते।
कोई चक्कर ही
ਨਹੀਂ ਤੇ ਬੰਦੇ ਆਦਮੀ ਠੀਕ ਹੈ ਯਾਰ।
कभी नहीं सोचते हम।
इसमें खेल भी कुछ नहीं रह रहा जी।
ਹਾਂ।
ਤੇਰੇ ਕੋ ਪਤਾ ਹੈ, ਅਗਰ ਚੱਲਦੀਆਂ ਨੇ ਤਾਂ ਤੇਰਾ ਦਿਲ ਮੰਨਦਾ, ਖੁਸ਼ ਹੋ ਕੇ।
ਖੁਸ਼ ਹੋ ਕੇ ਦੇਈਂ।
ਨਹੀਂ ਮੰਨਦਾ, ਦੇਖ ਵੀਰੇ ਤੂੰ।
ਤੇਰੇ ਵੀ ਰੁਪਈਏ ਚੰਗੇ ਥਾਂ ਲੱਗਣੇ, ਇਹਨਾਂ ਨੂੰ ਵੀ ਦੋ ਰੁਪਈਏ ਵਾਧਾ ਕਰੇ।
ਫਿਰ ਦੁਪਹਿਰ ਨੂੰ ਕਹੇ, ਅਸੀਂ ਦੁਪਹਿਰ ਨੂੰ ਇਹ ਰੇਟ ਨਹੀਂ ਪੈਸੇ ਲਾਉਣੇ, ਸਾਫ ਦੀ ਗੱਲ ਹੈ ਤੇ ਕੋਈ ਸਾਡਾ ਰੇਟ ਅੱਗੇ ਨੂੰ ਕੱਲ ਨੂੰ ਕਹੇ ਤੂੰ ਮੈਂ ਮੈਂ ਪੰਜਾਹ ਦੀਆਂ ਦਊਂ, ਅੜਤਾਲੀ ਦੀਆਂ।
ਬਿਲਕੁਲ, ਬਿਲਕੁਲ, ਟਾਈਮ ਹੈ ਤੇਰੇ
ਉਹ ਕਾਲੇ, ਇੱਕ ਤੈਨੂੰ ਹੋਰ ਦੱਸ ਦਿੰਦਾ, ਇਹ ਵਪਾਰ ਲੈਣ ਦੇ ਵਿੱਚ ਨਾ ਮੌਕਾ ਹੁੰਦਾ ਹੈ, ਸਮਝ ਗਿਆ?
ਵਪਾਰ ਅਸੀਂ ਕਰੀ ਨਹੀਂ।
ਸੁਣ ਸੁਣ, ਜਦੋਂ ਵੇਚਣੇ ਹੁਣ ਗਾਹਕ ਤੇ ਵੈਰੀ ਆਉਂਦਾ ਪੁੱਛ ਲਈ ਜੇ ਨਹੀਂ ਸੰਭਾਲਿਆ ਤਾਂ ਅਗਲੇ ਦੀ ਮਰਜ਼ੀ।
ਠੀਕ ਹੈ, ਹੁਣ ਤਾਂ ਤੇਰੀ ਮਰਜ਼ੀ ਹੈ ਭਰਾਵਾ।
ਵਧੀਆ ਰਹੇਗਾ, ਫਾਇਦੇ ਚ ਰਹੇਗਾ।
ਤੇਰੇ ਫਾਇਦੇ ਚ ਕੋਈ ਤੇਰੇ ਦੁੱਖ ਹੀ ਨਹੀਂ ਆ।
ਇਕਵੰਜਾ ਦੀਆਂ ਕਰਾ ਦੇ।
ਲੈ ਦੱਸ ਯਾਰ, ਬਸ ਉਹੀ ਗੱਲ ਆ ਨਾ, ਇਹ ਤਾਂ ਐ ਹੈ ਜਿਵੇਂ ਪਤੰਦਰ। ਪਿੰਡ ਕਿਹੜਾ ਤੇਰਾ?
ਜੋਗਾ।
ਜੋਗਾ।
ਜੋਗਾ ਰੱਲਾ।
ਤਹਿਸੀਲ ਕਿਹੜੀ ਲੱਗਦੀ ਹੈ?
ਮਾਨਸਾ।
ਮਾਨਸਾ ਗਿਆ ਸੀ ਪਹਿਲਾਂ ਤੜਕੇ?
ਮਾਨਸਾ ਦਾ ਰੋਜ਼ ਜਾਂਦੇ ਆ।
ਮਕੀਅਤ ਕਚਹਿਰੀਆਂ ਚ ਰਜਿਸਟਰੀ ਕਰਾ ਕੇ ਆਇਆ ਹੋਵੇਂ ਵੀ ਇਕਵੰਜਾ ਦੀਆਂ ਹੀ ਦੇਣੀਆਂ। ਹਾਂ, ਇਹ ਥੋੜ੍ਹਾ ਸੌਦੇ ਬਣਦੇ ਹੁੰਦੇ ਆ ਯਾਰ, ਬੱਚਿਆਂ ਵਾਲੀ ਗੱਲ ਕਰੀ ਜਾਂਦਾ। ਫੜ ਫੜ ਆ ਜਾ।
ਨਾ ਨਾ।
ਲੈ ਮਲਾ।
ਉਹ ਮਗਨੇ
ਹੈ।
ਕੀ ਖੱਟੇਗਾ ਨਾ ਉੱਤੋਂ ਲਿਖਾਈ ਉਹਦੀ ਕਹਤੀ, ਉਹ ਲਿਖਾਈ ਉਧਰੋਂ ਕਹਿਦਾ ਹੁਣ।
ਲਿਖਾਈ ਦਾ ਤਾਂ ਕੋਈ ਨਹੀਂ, ਅਸੀਂ ਆਪਦੀ ਆਪੇ ਦੇ ਹੁਣ ਸਰੋਂ ਫੁੱਲੀ ਬਾਕੀ ਆ ਗਈ, ਹੁਣ ਹੋ ਸਕਦਾ ਓਏ।
ਉਹ ਯਾਰ ਅੜਤਾਲੀ ਦੇ ਵਿੱਚ ਲਿਖਾਈ ਉਹਨਾਂ ਦੀ ਕਰਤੀ ਪਾਗਲਾ, ਜਿਹੜਾ ਤੇਰਾ ਤਿੰਨ ਸੌ ਲੱਗਣਾ ਸੀ ਉਹ ਉਹ- ਉਹਨਾਂ ਦਾ ਲੱਗੂਗਾ।
ਹੁਣ ਤੇਰਾ ਕੁਝ ਨਹੀਂ
ਕਿਉਂ ਸੌਦਾ ਹੋਇਆ ਹਵਾਇਆ ਸਿਰ ਦੁਖਣ ਲਾ ਤੜ, ਫਿਰ ਸੌਦਾ ਤੂੰ ਸਿਰੇ ਨਹੀਂ ਚਲਾਉਂਦਾ, ਉਹ ਵੀ ਮਾਰੇ ਜੇ ਪਿੱਛੇ।
ਤੈਨੂੰ ਰੁਪਈਏ ਪੂਰੇ ਮਿਲ ਜਾਣਗੇ ਨਾ, ਉੱਥੇ ਤਾਂ ਜਾਣੀ।
ਉਹੀ ਕਰੀ ਜਾਂਦਾ ਬੱਚਿਆਂ ਵਾਲੀ ਗੱਲ।
ਦੋ ਰਾਦੇ ਨੇ, ਇੱਕ ਤਰ੍ਹਾਂ ਦਾ ਵੇਚ।
ਬਸ ਉਹੀ ਗੱਲ ਆ।
ਨਹੀਂ ਨਹੀਂ, ਦੋ
ਸਾਰਿਆਂ ਨੇ ਕਹਿਣਾ ਠੀਕ ਹੈ।
ਲੈ ਫੜਾ।
ਕੱਲਾ ਵੇਚਣ ਵਾਲਾ ਗੱਲ ਮੈਂ ਨਹੀਂ ਲੈਣੀ ਯਾਰ, ਮੈਂ ਨਹੀਂ ਲੈਣੀ ਹੈਗੀ ਦਲਾਲੀ ਦੁਲਾਲੀ, ਫਿਰ ਪੈਂਦਾ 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 ਮਹਿੰਗੀਆਂ ਪੈਣਗੀਆਂ ਬਾਈ, ਮੈਂ ਨਹੀਂ ਲੈਣੀ।
ਲੈ ਦੇ ਪੈਸੇ, ਕੋਈ ਨਹੀਂ ਲੈ। ਚੱਲ ਰਹਿਣ ਦੇ।
ਬਾ ਠੀਕ ਆ, ਓਕੇ।
ਮੈਨੂੰ ਮਹਿੰਗੀਆਂ ਪੈ ਜਾਣਗੀਆਂ।
ਚੱਲ ਕੋਈ ਨੀ।
ਵਧੀਆ ਦੀ ਮੰਨ ਜਾ।
ਨਹੀਂ ਵੀਰੇ, ਨਹੀਂ।
ਲੈ ਰਹਿਣ ਦੇ।
ਜਦੋਂ ਖੁਸ਼ ਹੀ ਨਹੀਂ।
ਨਹੀਂ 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 ਨਹੀਂ।
ਆ ਜਾ ਆ ਜਾ ਆ ਜਾ ਬਸ।
ਚੱਲ ਆ ਜਾਓ, ਕੋਈ ਨਹੀਂ।
ਚਲੋ ਕੋਈ ਨਹੀਂ।
ਆ ਮੈਨੂੰ ਦੇ ਦੇ।
ਲਿਖਾਈ ਕਰਵਾ ਦੇ।
ਮੈਨੂੰ ਦੇ ਦੋ ਸੌ ਰੁਪਏ, ਮੈਨੂੰ ਦੇ ਬੱਕਰੇ ਵਾਲੇ ਦਾ।
ਆ ਜਾ ਚਾਚਾ, ਉਹ ਦੇਖ।
ਮੈਨੂੰ ਫੜਾ ਆ ਗਿਆ।